ਕੁਛ ਦੱਸ ਸਕਦੇ ਹੋ ਕਿ ਕਿਸ ਤਰ੍ਹਾਂ ਦੀ ਚੁਣੌਤੀਆਂ ਆਈਆਂ ਕੰਮ ਦੇ ਵਿੱਚ ਜਦੋਂ ਬੁਟੀਕ ਸ਼ੁਰੂਆਤ ਕੀਤਾ ਸੀ ਤੁਸੀਂ?
ਹਾਂਜੀ ਮੈਮ, ਚੁਣੌਤੀਆਂ ਇੱਦਾਂ ਆਈਆਂ ਜਿਵੇਂ ਹੁਣ ਜਿਹੜਾ ਛੋਟੇ ਤੋਂ ਛੋਟੀ ਚੀਜ਼ ਵੀ ਤੁਸੀਂ ਆਪ ਪਰਚੇਜ਼ ਕਰਨੀ ਆ, then ਤੁਹਾਨੂੰ ਐਵਰੀ ਡੇ ਮਾਰਕੀਟ ਜਾਣਾ ਪਊ, ਮਾਰਕੀਟ ਅਰਾਊਂਡ ਕਰਨੀ ਪਊਗੀ, ਸ਼ੋਪ ਰਾਊਂਡ ਕਰੋਗੇ, ਹੈ ਨਾ। Then ਉਹਦੇ ਲਈ ਜਦੋਂ ਤੁਸੀਂ ਘਰ ਤੋਂ ਨਿਕਲਦੇ ਹੋ ਤਾਂ ਮਤਲਬ ਤੁਹਾਡਾ ਆਲਾ ਦੁਆਲਾ ਆ ਜਿਹੜਾ ਉਹ ਬੜਾ ਮਤਲਬ ਗੱਲਾਂ ਬਾਤਾਂ ਕਰਦਾ ਆ, ਹੈ ਨਾ, ਕਿ ਇਹ ਪਤਾ ਨਹੀਂ ਵਹੁਟੀ ਰੋਜ਼ ਇਹਨਾਂ ਦੀ ਕਿੱਥੇ ਚਲੀ ਜਾਂਦੀ ਹੈ ਨਾ, ਜਿਵੇਂ ਮਤਲਬ ਕਿਉਰਿਓਸਿਟੀ ਹੁੰਦੀ ਆ ਲੋਕਾਂ ਨੂੰ।
ਹੂੰ। ਹਾਂ।
ਉਹ ਮੁਸ਼ਕਲਾਂ ਨੇ ਫਿਰ ਕਈ ਵਾਰੀ ਇਹ ਸੋਚਣਾ ਵੀ ਨਹੀਂ ਅੱਜ ਦਾ ਦਿਨ ਰਹਿਣ ਦਿੰਦੇ ਆ ਜਾਣ ਨੂੰ, ਹੈ ਨਾ, ਤੇ ਕਾਹਨੂੰ ਐਵੇਂ ਇਸ ਚੀਜ਼ ਨੂੰ ਲੋਕਾਂ ਦੀਆਂ ਨਜ਼ਰਾਂ 'ਚ ਆਉਣਾ, ਹੈ ਨਾ।
ਹੂੰ, ਹੂੰ। ਹੂੰ। ਲੋਕਾਂ ਦੀ ਨਜ਼ਰਾਂ 'ਚ ਆਉਣਾ। ਹਾਂ, ਹਾਂ।
ਤੇ ਫਿਰ ਮੈਂ ਮਾਰਕੀਟ ਦੇ ਵਿੱਚ ਵੀ ਜਾਓ ਤੁਸੀਂ ਤਾਂ ਤੁਸੀਂ ਕੋਈ ਰਿਕਸ਼ਾ ਆਟੋ ਕਰੋ, ਤੁਸੀਂ ਪੈਦਲ ਤੁਰ ਕੇ ਵਾਕ ਕਰਕੇ ਸਮਾਨ ਇਕੱਠਾ ਕਰੋ, ਹੈ ਨਾ। ਤਾਂ ਕਾਫੀ ਮੈਮ ਚੀਜ਼ਾਂ ਹੈਗੀਆਂ ਫਿਰ ਤੁਹਾਨੂੰ ਕਾਰੀਗਰ ਲੱਭਣ 'ਚ, ਉਹਨਾਂ ਨੂੰ ਹਾਇਰ ਕਰਨ ਦੇ ਵਿੱਚ, ਫਿਰ ਤੁਹਾਨੂੰ ਔਡਰ ਲੈਣ ਦੇ ਵਿੱਚ। ਅਤੇ ਕਈ ਵਾਰ ਤੁਸੀਂ ਜਿੱਦਾਂ ਮੇਰੀ ਮੇਨ ਪ੍ਰੋਬਲਮ ਰਹੀ ਆ ਜਿਹੜੀ ਜ਼ਿਆਦਾ ਕਿ ਮੇਰੇ ਕੋਲ ਜਿਹੜੀ ਕਲਾਇੰਟੇਜ ਸੀਗੀ ਉਹ ਜ਼ਿਆਦਾ ਮੇਰੇ ਰਿਸ਼ਤੇਦਾਰ ਸੀਗੇ, ਨੀਅਰ ਡੀਅਰ ਸੀਗੇ ਨਾ।
ਅੱਛਾ ਜੀ, ਹਾਂ।
ਅਤੇ ਉਹਦੇ ਵਿੱਚ ਮੈਮ ਇਹ ਨਹੀਂ ਤੁਸੀਂ ਫਿਰ ਉਹਨਾਂ ਨੂੰ ਕਹਿ ਸਕਦੇ ਕਿ ਐਡਵਾਂਸ ਹਾਫ ਪੇਮੈਂਟ ਦੇ ਦਿਓ, ਲਾਈਕ ਹੈ ਨਾ, ਉਹਦੇ 'ਚ ਤੁਹਾਡੀ ਉਹ ਤੁਹਾਡੇ ਲਈ ਮੁਸ਼ਕਿਲ ਖੜ੍ਹੀ ਕਰ ਦੇਣਾ, ਪਰ ਤੁਸੀਂ ਉਹ ਸਾਰੀ ਚੀਜ਼ ਵੀ ਫਾਈਨੈਂਸ਼ਲੀ ਵੀ ਮੈਨੇਜ ਕਰ ਰਹੇ ਹੋ ਨਾ।
ਹਾਂ। ਮੁਸ਼ਕਿਲ ਖੜੀ ਕਰ ਦੇਣੀ।
ਉਹ ਬਹੁਤ ਚੀਜ਼ਾਂ ਮੇਰੇ ਨਾਲ ਮੈਂ ਹੋਈਆਂ ਨੇ।
ਹੂੰ।